ਦੋਸਤੋ, ਤੁਹਾਨੂੰ ਅੱਜ ਕੁਝ ਬਚਪਨ ਦੀਆਂ ਯਾਦਾਂ, ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਦੇ ਹਾਂ। ਇਸ ਸਟੇਸ਼ਨ ਨਾਲ ਬਹੁਤ ਜੁੜੀਆਂ ਨੇ। ਇੱਕ ਸਮਾਂ ਸੀ ਜਦੋਂ ਸਕੂਲ ਜਾਣਾ, ਨਾਨਕੀਂ ਜਾਣਾ ਤਾਂ ਇੱਥੋਂ ਰੇਲ ਗੱਡੀ ਤੇ ਬੈਠ ਕੇ ਜਾਣਾ ਬਠਿੰਡੇ ਵੱਲ ਨੂੰ ਤੇ ਇੱਧਰ ਗੰਗਾ ਨਗਰ ਵੱਲ ਨੂੰ। ਬਹੁਤ ਪੁਰਾਣਾ ਰੇਲਵੇ ਸਟੇਸ਼ਨ ਹੈ ਪੰਜ ਕੋਸੀ ਦਾ। 1892 ਦੇ ਵਿੱਚ ਇਹ ਬਣਿਆ ਸੀ ਤੇ ਇਸ ਰੇਲਵੇ ਸਟੇਸ਼ਨ ਦੀ ਇੱਕ ਖਾਸੀਅਤ ਹੈ ਕਿ ਇਹ ਰੇਲਵੇ ਸਟੇਸ਼ਨ ਜਿਹੜਾ ਹੈ, ਤੇ ਇੱਥੇ ਜਿਹੜਾ ਜੀ ਕ੍ਰਾਸ ਹੁੰਦੇ ਹੁੰਦੇ ਸੀਗੇ ਇਸ ਜਗ੍ਹਾ ਦੇ ਉੱਤੇ। ਤੇ ਬੇਸਿਕਲੀ ਇਸ ਰੇਲਵੇ ਸਟੇਸ਼ਨ ਦੀ ਇੱਕ ਹੀ ਖਾਸੀਅਤ ਹੈ ਕਿ ਰਕਬਾ ਖੂਈਆਂ ਸਰਵਰ ਦਾ ਤੇ ਨਾਂ ਇਹਦਾ ਪੰਜ ਕੋਸੀ ਆ। ਬਿਲਡਿੰਗ ਬੇਸ਼ੱਕ ਇਹ ਨਵੀਂ ਬਣ ਗਈ ਆ। ਤੇ ਇੱਥੋਂ ਜਿਹੜਾ ਹੈ ਆਹ ਪੱਗ ਡੰਡੀ ਜਾਂਦੀ ਹੁੰਦੀ ਸੀ, ਜਿਹਨੂੰ ਡੰਡੀ ਕਹਿੰਦੇ ਆ, ਆਹੀ ਥੋੜ੍ਹੀ ਜਿਹੀ ਪੁਰਾਣੀ ਆ। ਤੇ ਸਾਹਮਣੇ ਇੱਥੇ ਕੱਚੇ ਕਮਰੇ ਦੇ ਵਿੱਚ ਸ਼ਰਾਬ ਦਾ ਠੇਕਾ ਹੁੰਦਾ ਸੀ, ਪਰਲੇ ਪਾਸੇ ਸੂਆ ਤੇ ਇੱਥੋਂ ਐਂ ਤੁਰ ਕੇ ਪਿੰਡ ਵੱਲ ਨੂੰ ਜਾਣਾ। ਤੇ ਇਸ ਜਗ੍ਹਾ ਦੇ ਉੱਤੇ ਗੱਡੇ ਗੁੱਡੇ ਆਉਂਦੇ ਹੁੰਦੇ ਸੀ ਸਵਾਰੀਆਂ ਚੜ੍ਹਨ ਦੇ ਲਈ ਉੱਥੋਂ, ਕਿਉਂਕਿ ਸੂਆ ਸੀਗਾ, ਪੁਲ ਨਹੀਂ ਸੀਗਾ, ਵਿੱਚ ਦੀ ਲੰਘਾ ਕੇ ਲਿਆਉਂਦੇ ਤੇ ਜਿਹੜਾ ਪਹੁੰਚ ਸਕਦਾ ਸੀ ਇੱਥੇ ਪਹੁੰਚਦੇ, ਬਾਕੀ ਪੈਦਲ ਹੀ ਆਉਂਦੇ ਸੀਗੇ। ਇਸ ਰੇਲਵੇ ਸਟੇਸ਼ਨ ਦੇ ਉੱਤੇ ਆਪਾਂ ਗੱਲ ਕਰੀਏ ਤਾਂ ਬਾਂਡੀ ਵਾਲਾ, ਜੰਡ ਵਾਲਾ, ਇੱਥੋਂ ਤੱਕ ਦੀਆਂ ਵੀ ਜਿਹੜੇ ਲੋਕ ਆਉਂਦੇ ਸੀਗੇ, ਸਵਾਰੀ ਚੜ੍ਹਦੇ ਸੀ। ਤੇ ਇੱਥੇ ਹੀ ਇੱਕ ਤੁਹਾਨੂੰ ਦੱਸਦੇ ਹਾਂ ਕਿ ਇੱਥੇ ਉਦੋਂ ਸਿਗਨਲ ਚੇਂਜ ਕਰਦੇ ਸੀ, ਰੇਲ ਗੱਡੀ ਤੋਂ ਉਤਰਨਾ, ਸਕੂਲੋਂ ਆਉਂਦੇ, ਟਰੰਕ ਲਾਹ ਕੇ ਇਸ ਕਮਰੇ ਦੇ ਵਿੱਚ ਜਿਹੜਾ ਰੱਖ ਦੇਣਾ। ਹੁਣ ਮਸ਼ੀਨਾਂ ਤਾਂ ਤੁਹਾਨੂੰ ਇੱਥੇ ਨਹੀਂ ਮਿਲਦੀਆਂ, ਪੱਟੀਆਂ ਪੁੱਟੀਆਂ ਗਈਆਂ। ਕੁਛ ਪੁਰਾਣੇ ਮੇਜ਼ ਜਿਹੜੇ ਨੇ ਉਹ ਤੁਹਾਨੂੰ ਦਿਖਾ ਦਿੰਦੇ ਆ, ਪਏ ਆ। ਪਹਿਲਾਂ ਲਾਟੂ ਵਾਲੀਆਂ ਮਸ਼ੀਨਾਂ ਹੁੰਦੀਆਂ ਸੀ, ਜਿਹਨੂੰ ਟੋਕਨ ਕਹਿੰਦੇ ਹੁੰਦੇ ਸੀਗੇ। ਸੋ ਇੱਥੇ ਆਹ ਇਸ ਜਗ੍ਹਾ ਦੇ ਉੱਤੇ ਜਿਹੜਾ ਆਹ ਕਮਰਾ ਸੀਗਾ, ਇੱਥੇ ਪਾਰਸਲ ਬੁਕਿੰਗ ਹੁੰਦੀ ਹੁੰਦੀ ਸੀਗੀ। ਤੇ ਇਸ ਤੋਂ ਬਾਹਰ ਜਦੋਂ ਥੋੜ੍ਹਾ ਜਿਹਾ ਤੁਹਾਨੂੰ ਲੈ ਕੇ ਚੱਲਦਾ, ਪੁਰਾਣੇ ਜਿਹੜੇ ਤੁਹਾਨੂੰ ਕੁਛ ਦਰਖਤ ਹੈ, ਪਾਣੀ ਦੀ ਡਿੱਗੀ, ਇੱਥੇ ਪਾਣੀ ਇਕੱਠਾ ਹੁੰਦਾ। ਤੇ ਇਹ ਇੱਕ ਬਹੁਤ ਹੀ ਖੂਬਸੂਰਤ, ਜੇ ਆਪਾਂ ਆਖੀਏ ਕਿ ਉਸ ਟਾਈਮ ਦਾ ਵੇਟਿੰਗ ਹਾਲ ਅੱਜ ਵੀ ਉਸੇ ਤਰ੍ਹਾਂ ਬਰਕਰਾਰ ਹੈ। ਸਵਾਰੀਆਂ ਦੀ ਕਮੀ ਹੈ, ਲੋਕਾਂ ਕੋਲੇ ਆਪਣੇ ਸਾਧਨ ਹੋ ਗਏ। ਇਹਦਾ ਸਟਰਕਚਰ ਵੀ ਅੰਦਰੋਂ ਦਿਖਾਉਣ ਦੀ ਤੁਹਾਨੂੰ ਕੋਸ਼ਿਸ਼ ਕਰਦਾ। ਸੋ ਬਹੁਤ ਹੀ ਖੂਬਸੂਰਤ ਸਟਰਕਚਰ ਸੀ। ਇੱਥੇ ਬਹਿੰਦੇ, ਬੈਂਚ ਲੱਗੇ ਹੋਏ ਹਜੇ ਵੀ। ਆਹ ਦੇਖੋ, ਡਾਟਾਂ ਹਜੇ ਵੀ ਮੌਜੂਦ ਨੇ, ਕਿੱਡੀਆਂ ਡੀਪ ਡਾਟਾਂ ਨੇ ਅੱਜ ਕੱਲ੍ਹ। ਇਹ ਹਜੇ ਵੀ ਉਸੇ ਤਰ੍ਹਾਂ ਕਹਿ ਸਕਦੇ ਹਾਂ ਕਿ ਕਿੰਨੇ ਸਾਲ ਹੋ ਗਏ ਇਸ ਚੀਜ਼ ਨੂੰ ਬਣੇ ਹੋਏ, ਤੇ ਇਹ ਉਸ ਸਮੇਂ ਦੀ ਜਿਹੜੀ ਹੈ ਆਪਾਂ ਇਮਾਰਤ ਗਿਰੀ ਜਿਹਨੂੰ ਆਪਾਂ ਕਹਿ ਸਕਦੇ ਹਾਂ। ਹਾਂ, ਫਰਸ਼ ਜ਼ਰੂਰ ਨਵੀਂ ਪੈ ਗਈ ਹੈ, ਬੈਂਚ ਲਗਭਗ ਉਦੋਂ ਦੇ ਹੀ ਨੇ। ਸੋ ਇੱਥੇ ਲੋਕ ਆ ਕੇ ਆਰਾਮ ਕਰਦੇ, ਰਾਤ ਨੂੰ ਗੱਡੀ ਆਉਂਦੀ ਜਾਂਦੀ, ਪੱਖੇ ਦੀ ਜ਼ਰੂਰਤ ਨਹੀਂ ਪੈਂਦੀ ਸੀ। ਆਹ ਲੱਕੜ ਦੇ ਲੂਵਰ ਜੇ ਆਹ ਲੱਗੇ ਨੇ ਜਿਹੜੇ, ਉਸੇ ਟਾਈਮ ਉਸੇ ਸਮੇਂ ਦੇ ਹੀ ਨੇ। ਸੋ ਇਹ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਲੱਗੀ, ਸਾਨੂੰ ਜ਼ਰੂਰ ਯਾਦ ਇਹਦੇ ਉੱਤੇ ਕਮੈਂਟ ਕਰਨਾ। ਪੰਜ ਕੋਸੀ ਰੇਲਵੇ ਸਟੇਸ਼ਨ ਦੇ ਨਾਲ ਤੁਹਾਨੂੰ ਹੋਰ ਵੀ ਬੜੇ ਕੋਸ਼ਿਸ਼ ਕਰਾਂਗੇ, ਇਹ ਜਿਹੜੀ ਰੇਲਵੇ ਲਾਈਨ ਹੈ ਬਠਿੰਡੇ ਤੋਂ ਲੈ ਕੇ ਕਰਾਚੀ ਨੂੰ ਜਾਂਦੀ ਹੁੰਦੀ ਸੀਗੀ, ਉਸ ਰੇਲਵੇ ਲਾਈਨ ਦਾ ਇਹ ਇੱਕ ਸਟੇਸ਼ਨ ਤੁਹਾਨੂੰ ਦਿਖਾਇਆ।